ਜਿਹੜੀ
ਪੰਜਾਬੀ ਕਰ ਲਈ सर, ये जो रेलवे पर चेकिंग की गई, क्या पूरा मैटर है?
ਇਹ ਸਾਡੀ ਸਿਰਫ ਰੇਲਵੇ ਸਟੇਸ਼ਨ ਤੇ ਚੈਕਿੰਗ ਨਹੀਂ ਚੱਲ ਰਹੀ। ਸਾਡੇ ਪੂਰੇ ਅੰਮ੍ਰਿਤਸਰ ਦੇ ਵਿੱਚ ਵੀ ਰੇਲਵੇ ਸਟੇਸ਼ਨ, ਬੱਸ ਸਟੈਂਡ, ਜਿਹੜੇ ਬਾਕੀ ਵੀ ਸਾਡੇ ਜਿਹੜੇ ਸਟੇਸ਼ਨਸ ਤੇ ਪੁਆਇੰਟਸ ਹੈਗੇ ਨੇ, ਅਸੀਂ ਪੂਰਾ ਸਰਾਊਂਡਿੰਗ ਸਿਟੀਜ਼ ਦੇ ਵਿੱਚ ਵੀ ਨਾਕੇ ਸਾਡੀ ਚੈਕਿੰਗ ਚੱਲ ਰਹੀਆਂ ਨੇ। ਅੱਜ ਜਿਹੜੀ ਤੁਸੀਂ ਦੇਖ ਰਹੇ ਹੋ, ਸਪੈਸ਼ਲ ਜਿਹੜੇ ਐਸਓਜੀ ਐਸਓਜੀ ਸਾਡੇ ਗਰੁੱਪਸ ਨੇ, ਉਹਨਾਂ ਦੇ ਨਾਲ ਲੈ ਕੇ ਸਾਰੇ ਆਫੀਸਰਸ ਅਸੀਂ ਰੇਲਵੇ ਸਟੇਸ਼ਨ ਤੋਂ ਚੈੱਕ ਕਰ ਰਹੇ ਸੀ। ਇਹ ਰੀਜ਼ਨ ਸਾਡੇ ਵੈਸੇ ਵੀ ਇੱਕ ਤੇ ਤਿਉਹਾਰ ਦਾ ਟਾਈਮ ਸੀਗਾ, ਦੂਜਾ ਅੱਗੇ ਛੱਬੀ ਜਨਵਰੀ ਹੈ, ਪਲੱਸ ਕਾਫੀ ਵੀਵੀਆਈਪੀ ਮੂਵਮੈਂਟਸ ਵੀ ਅ, ਸਾਡੇ ਅੰਮ੍ਰਿਤਸਰ 'ਚ ਇਸ ਟਾਈਮ ਚੱਲ ਰਹੀਆਂ ਨੇ। ਸੋ ਉਹਨਾਂ ਦੇ ਤਹਿਤ ਹੀ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਜਿਹੜਾ ਇਸ ਦੀ ਪੂਰੇ ਸ਼ਹਿਰ ਦੇ ਵਿੱਚ ਸਪੈਸ਼ਲ ਨਾਕਾਬੰਦੀ, ਸਪੈਸ਼ਲ ਜਿਹੜੀ ਚੈਕਿੰਗ ਦੇ ਆਪਰੇਸ਼ਨਸ ਚੱਲ ਰਹੇ ਨੇ ਇਸ ਟਾਈਮ, ਪਲੱਸ ਜਿਹੜੇ ਅ, ਮਾੜੇ ਅਨਸਰ ਨੇ ਉਹਨਾਂ ਦੇ ਉੱਪਰ ਅ, ਜਿਹੜੇ ਪੂਰਾ ਚੈੱਕ ਰੱਖਿਆ ਜਾ ਰਿਹਾ, ਦੇਖਿਆ ਜਾ ਰਿਹਾ ਪੂਰਾ। ਅਸੀਂ ਉਹਨੂੰ ਜਿੱਥੇ ਜਿੱਥੇ ਸਾਨੂੰ ਲੋੜ ਹੈ, ਉਹਨਾਂ ਨੂੰ ਅਸੀਂ ਸਰਚ ਕਰ ਰਹੇ ਹਾਂ, ਕੈਸੋ ਵੀ ਕਰਵਾ ਰਹੇ ਹੈਗੇ ਹਾਂ। ਸੋ ਮੈਂ ਨਾਰਮਲ ਇੱਕ ਰੂਟੀਨ 'ਚ ਜਿਹੜੀ ਸਾਡੀ ਚੈਕਿੰਗ ਚੱਲਦੀ ਹੈ, ਉਹਦੇ ਉਸੇ ਉਸੇ ਲੜੀ ਦੇ ਤਹਿਤ ਇਹ ਜਿਹੜਾ ਹੁਣ ਤਿਉ- ਤਿਉਹਾਰਾਂ ਦਾ, ਅੱਗੇ ਛੱਬੀ ਜਨਵਰੀ ਦਾ ਤੇ ਆ ਜਿਹੜੇ ਹੁਣ ਅੱਜ ਤੇ ਕੱਲ ਜਿਹੜੇ ਸਾਡੇ ਵੀਆਈਪੀ ਮੂਵਮੈਂਟਸ ਵੀ ਕੁਝ ਅੰਮ੍ਰਿਤਸਰ 'ਚ, ਉਹਦੇ ਕਰਕੇ ਅਸੀਂ ਪੂਰਾ ਸਟਰੋਂਗਲੀ ਪੂਰੇ ਅੰਮ੍ਰਿਤਸਰ 'ਚ ਚੈਕਿੰਗ ਕਰ ਰਹੇ ਹੈਗੇ ਹਾਂ।
ਸਰ, ਅੱਜ ਕੁਝ ਸਕੂਲਾਂ ਨੂੰ ਵੀ ਥ੍ਰੈਟ ਆਈ ਸੀ, ਉਹਦੇ ਮੱਦੇਨਜ਼ਰ ਵੀ ਚੈਕਿੰਗ ਕਰ ਰਹੀ ਸੀ?
ਨਹੀਂ, ਉਹ ਜਿਹੜਾ ਉਹ ਤੇ ਇੱਕ ਅ, ਪਹਿਲਾਂ ਵੀ ਤੁਹਾਡੇ ਮੀਡੀਆ ਦੇ ਸਾਰਿਆਂ ਦੇ ਧਿਆਨ ਦੇ ਵਿੱਚ ਅ, ਪਹਿਲਾਂ ਵੀ ਲਿਆਂਦਾ ਗਿਆ ਸੀ ਕਿ ਅ, ਕੁਝ ਸ਼ਹਿਰਾਂ 'ਚ, ਕੁਝ ਇੰਡੀਆ ਦੀ ਸਟੇਟਸ ਦੇ ਵਿੱਚ ਅਲੱਗ-ਅਲੱਗ ਥਾਵਾਂ ਤੇ ਜਿਹੜੇ ਹੈਗੇ ਥ੍ਰੈਟਸ, ਪਹਿਲਾਂ ਵੀ ਈਮੇਲ ਜਿਹੜੀਆਂ ਇਹੋ ਜਿਹੀਆਂ ਅ, ਜਿਹੜੀਆਂ ਬੋਗਸ ਈਮੇਲਸ ਆਈਆਂ ਨੇ, ਉਹਨਾਂ ਨੂੰ ਜੋ ਸਾਡੇ ਸਾਈਬਰ ਸੈੱਲ ਨੇ ਸਾਡੇ ਸਟੇਟ ਦੇ, ਪਲੱਸ ਜਿਹੜਾ ਸੈਂਟਰਲ ਏਜੰਸੀਜ਼ ਜਿਹੜੇ ਸ- ਜਿਹੜੀਆਂ ਹੈਗੀਆਂ, ਪ੍ਰੋਪਰ ਉਹਨਾਂ ਦੇ ਨਾਲ ਕੋਆਰਡੀਨੇਟ ਕਰਕੇ ਇਹਦੀ ਚੈਕਿੰਗ ਦਾ ਸਾਰਾ ਟ੍ਰੇਸ ਕੀਤਾ ਜਾ ਰਿਹਾ ਹੈ। It will be ਜਲਦੀ ਟ੍ਰੇਸ ਕੀਤਾ ਜਾਏਗਾ। ਸੋ ਅੱਜ ਜਿਹੜੇ ਹੁਣ ਜਿਹੜਾ ਅਸੀਂ ਕਰ ਰਹੇ ਹਾਂ, ਜਿਹੜੀ ਹੁਣ ਦੀ ਚੈਕਿੰਗ ਸਾਡੀ ਹੈ, ਪੂਰੇ ਸ਼ਹਿਰ ਦੇ ਵਿੱਚ ਨਾਕਾਬੰਦੀ, ਪਲੱਸ ਸ਼ਹਿਰ ਦੇ ਵਿੱਚ ਆਉਣ ਜਾਣ ਵਾਲੇ ਜਿਹੜੇ ਵਿਅਕਤੀ ਨੇ, ਉਹ ਸਾਰਿਆਂ ਦੀ ਚੈਕਿੰਗ ਜਿਹੜੀ ਉਹ ਚੱਲ ਰਹੀ ਹੈਗੀ ਹੈ ਤੇ ਇਸੇ ਤਰੀਕੇ ਨਾਲ ਅਗਲੇ ਕੁਝ ਦਿਨਾਂ ਤੱਕ ਇਹ ਚੈਕਿੰਗ ਜਿਹੜੀ ਚੱਲਦੀ ਰਹੇਗੀ। ਅ, ਅਲੱਗ-ਅਲੱਗ ਪੁਆਇੰਟਾਂ ਤੇ, ਜਿਵੇਂ ਬੱਸ ਸਟੈਂਡ ਆ, ਰੇਲਵੇ ਸਟੇਸ਼ਨ ਤੁਹਾਡੇ ਆ, ਜਿਹੜੇ ਸਾਡੇ ਮੇਨ ਸ਼ਹਿਰ ਨੇ, ਮੇਨ ਜਿਹੜੇ ਅ, ਤੁਹਾਡੇ ਬਾਜ਼ਾਰ ਨੇ, ਉਹਨਾਂ ਜਗ੍ਹਾ ਤੇ ਮੇਨ ਪੁਆਇੰਟ ਜਿਹੜੇ ਪਬਲਿਕ ਦੇ, ਉਹਨਾਂ ਸਾਰਿਆਂ ਵਾਸਤੇ ਜਿੱਥੇ ਸਾਰਾ ਚੈਕਿੰਗ ਚੱਲ ਰਹੀ। ਉਹਦਾ ਮਕਸਦ ਇਹੀ ਹੈ ਕਿ ਲੋਕ ਆਪਣਾ ਇਹ ਜਿਹੜਾ ਟਾਈਮ ਹੈਗਾ ਸਾਰਾ, ਉਹਨਾਂ ਨੂੰ ਇੱਕ ਕੌਨਫੀਡੈਂਸ ਬਿਲਡ ਉਹਨਾਂ ਨੂੰ ਰਹਿਣਾ ਚਾਹੀਦਾ ਕਿ ਉਹ ਆਪਣਾ ਬੜਾ ਅ, ਖੁਸ਼ ਅ, ਮਿਜਾਜ ਜਿਹੜਾ ਜਾਂ ਮਾਹੌਲ ਆ, ਉਹਦੇ ਵਿੱਚ ਆਪਣਾ ਉਹ ਆਪਣਾ ਇੰਜੋਏ ਕਰਨ।